ਸਨਮਾਨ ਪਹਿਲਾਂ ਕਰਾ ਦਈਏ, ਫਿਰ
ਗਿਆਨਦੀਪ ਸਾਹਿਤ ਸਾਧਨਾ ਮੰਚ ਦੇ ਪ੍ਰਧਾਨ ਡਾਕਟਰ ਜੀ ਐਸ ਆਨੰਦ ਜੀ, ਜਨਰਲ ਸਕੱਤਰ ਬਲਬੀਰ ਜਲਾਲਾਬਾਦੀ ਜੀ,
ਫਰਜ਼ ਦੇ ਫਰਜ਼ ਦੇ ਤੌਰ ਤੇ ਤੇ ਮੇਰੇ ਵੱਲੋਂ ਉਹਨਾਂ ਨੂੰ ਗੁਜ਼ਾਰਿਸ਼ ਕਰੋ, ਉਹ ਹੀ ਸਮੇਟਦੇ ਨੇ। ਮੇਰੇ ਕੋਲ ਟਾਈਮ ਬਹੁਤ ਘੱਟ ਹੈ।
ਮੰਚ ਤੇ ਮੇਰੇ ਨਾਲ ਬੈਠੇ ਅੱਜ ਦੀ ਸਦਾਰਤ ਕਰ ਰਹੇ ਡਾਕਟਰ ਪਰਮਿੰਦਰ ਪਾਲ ਜੀ, ਔਰ ਬਹੁਤ ਹੀ ਮੈਂ ਕਿ ਇੱਕ ਇੱਕ ਦਾ ਨਾਮ ਲਵਾਂਗੀ ਤਾਂ ਮੈਨੂੰ ਲੱਗਾ ਕਿ ਮੈਂ ਦੂਸਰੇ ਨੂੰ ਘੱਟ ਕਰ ਰਹੀ ਹਾਂ। ਤਾਂ ਬਹੁਤ ਜਾਗੇ ਹੋਏ ਲੋਕਾਂ ਦੀ ਮਹਿਫਿਲ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ, ਚਾਹੇ ਉਹ ਇੱਧਰ ਬੈਠੇ ਹੋਣ ਜਾਂ ਉੱਧਰ ਬੈਠੇ ਹੋਣ। ਮੈਂ ਸਭ ਤੋਂ ਪਹਿਲਾਂ ਤਾਂ ਇਸ ਮੰਚ ਨੂੰ ਮੁਬਾਰਕ ਦੇਣਾ ਚਾਹਾਂਗੀ। ਜਦੋਂ ਵੀ ਕੋਈ ਇਹੋ ਜਿਹਾ ਮੰਚ ਇਕੱਠੇ ਹੋਏ ਬੈਠੇ ਹਾਂ ਤਾਂ ਬਿਨਾਂ ਕੁਝ ਕਹੇ ਵੀ ਉਹ ਇਸ ਗੱਲ ਦਾ ਨਿਰਗਲ ਸਬੂਤ ਹੁੰਦਾ ਹੈ ਕਿ ਉਹਨਾਂ ਨੇ ਆਪਣੇ ਸਮਾਜਿਕ ਦਾਇਤਵ ਨੂੰ ਜਾਂ ਆਪਣੀ ਜਿਹੜੀ ਸਮਾਜ ਪ੍ਰਤੀ ਕਮਿਟਮੈਂਟ ਹੈਗੀ ਹੈ ਉਸ ਨੂੰ ਕਿਵੇਂ ਆਪਣੇ ਜ਼ਿਹਨ ਵਿੱਚ ਉਲੀਕਿਆ ਹੋਇਆ ਤੇ ਉਸ ਨੂੰ ਕਿਵੇਂ ਨਿਭਾ ਰਹੇ ਆ। ਇਸ ਮੰਚ ਨੂੰ ਮੈਂ ਕਈ ਹੋਰ ਤਰ੍ਹਾਂ ਵੀ ਐਪਰੀਸ਼ੀਏਟ ਕਰਨਾ ਚਾਹਾਂਗੀ, ਕਿਉਂਕਿ ਹਰ ਹਰ ਮਹੀਨੇ ਇਸ ਤਰ੍ਹਾਂ ਦਾ ਇਕੱਠ ਕਰਨਾ ਔਰ ਇਹੋ ਜਿਹੇ ਲੋਕਾਂ ਨੂੰ ਇੱਕ ਮੰਚ ਮੁਹੱਈਆ ਕਰਨਾ ਜਿੱਥੇ ਬੈਠ ਕੇ ਉਹ ਆਪਣੇ ਵਿਚਾਰ ਸਾਂਝੇ ਕਰ ਸਕਣ, ਜਿਵੇਂ ਉਹ ਸੋਚਦੇ ਨੇ ਉਹਨਾਂ ਨੂੰ ਇੱਕ ਸੰਵਾਦ ਵਿੱਚ ਪਾ ਸਕਣ, ਔਰ ਇਹੋ ਜਿਹੀਆਂ ਸਰਗਰਮੀਆਂ ਅਸੀਂ ਇਹਨਾਂ ਦੀਆਂ ਪੜ੍ਹਦੇ ਰਹਿੰਦੇ ਹਾਂ, ਜਾਣਦੇ ਰਹਿੰਦੇ ਹਾਂ। ਇਸ ਦੇ ਲਈ ਇਹ ਵਧਾਈ ਦੇ ਹੱਕਦਾਰ ਵੀ ਨੇ ਔਰ ਪ੍ਰਸ਼ੰਸਾ ਦੇ ਹੱਕਦਾਰ ਵੀ ਨੇ, ਜਿਹੜੀ ਕਿ ਮੈਂ ਇਸ ਮੰਚ ਤੋਂ ਰਜਿਸਟਰ ਕਰਨਾ ਚਾਹਾਂਗੀ। ਅੱਜ ਅਸੀਂ ਨਾਰੀ ਦਿਵਸ ਦੇ ਹਵਾਲੇ ਦੇ ਨਾਲ ਇਕੱਠੇ ਹੋਏ ਹਾਂ ਔਰ ਇਹ ਦਿਵਸ ਸਾਡੇ ਲਈ ਕੀ ਮਹੱਤਵ ਰੱਖਦਾ ਹੈ? ਇੱਕ ਪਾਸੇ ਇਸ ਦਾ ਮਕਸਦ ਇਹ ਹੈਗਾ ਕਿ ਅਸੀਂ ਸਾਰੇ ਮਨੁੱਖੀ ਸਮਾਜ ਨੂੰ ਇਸ ਗੱਲ ਦੇ ਲਈ ਸੰਵੇਦਨਸ਼ੀਲ ਬਣਾਈਏ ਕਿ ਇਸ ਦੁਨੀਆ ਦੀ ਜਿਹੜੀ ਅੱਧੀ ਆਬਾਦੀ ਹੈ ਉਹ ਉਹਨਾਂ ਦੇ ਨਾਲ ਉਵੇਂ ਹੀ ਮਾਨਵੀ ਗੌਰਵ ਦੀ ਹੱਕਦਾਰ ਹੈ ਜਿਵੇਂ ਕਿ ਕੋਈ ਵੀ ਹੋਰ ਇਸ ਸਮਾਜ ਦਾ, ਮਨੁੱਖੀ ਸਮਾਜ ਦਾ ਕੋਈ ਹੋਰ ਪ੍ਰਾਣੀ। ਇਹਦੇ ਨਾਲ ਹੀ ਇਹ ਔਰਤਾਂ ਦੇ ਵਿੱਚ ਖਾਸ ਕਰਕੇ ਆਪਣੇ ਮਨ ਵਿੱਚ ਇਹ ਮਾਣ, ਔਰਤ ਹੋਣ ਤੇ ਮਾਣ ਕਰਨਾ, ਇਹ ਅਹਿਸਾਸ ਜਗਾਉਣ ਵਾਲਾ ਦਿਵਸ ਹੈ, ਤਾਂ ਕਿ ਉਹਨਾਂ ਨੂੰ ਲੱਗੇ, ਨਾ ਤਾਂ ਉਹਨਾਂ ਨੂੰ ਇਹ ਲੱਗੇ ਕਿ ਅਸੀਂ ਮਾਨਵ ਆ, ਉਹਨਾਂ ਨੂੰ ਵੀ ਲੱਗੇ ਕਿ ਸਾਡੀ ਸਮਾਜ ਦੇ ਵਿੱਚ ਕੋਈ ਹਿੱਸੇਦਾਰੀ ਹੈ, ਕੋਈ ਭਾਗੀਦਾਰੀ ਹੈ, ਕੋਈ ਸਾਡੀ ਵੀ ਮਾਨਵ ਦੇ ਪ੍ਰਤੀ, ਮਾਨਵਤਾ ਦੇ ਪ੍ਰਤੀ, ਮਨੁੱਖਤਾ ਦੇ ਇਤਿਹਾਸ ਦੇ ਪ੍ਰਤੀ ਸਾਡਾ ਵੀ ਕੋਈ ਫਰਜ਼ ਹੈ। ਇਹਦੀ ਮੈਂ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਨੀ ਚਾਹੁੰਦੀ ਹਾਂ। ਪਿਛਲੇ ਕੁਝ ਦਿਨਾਂ ਪਹਿਲਾਂ ਹੀ ਮੈਨੂੰ ਸਾਹਿਤ ਅਕਾਦਮੀ ਦਿੱਲੀ ਨੇ ਇੱਕ ਪ੍ਰੋਜੈਕਟ ਕਰਨ ਲਈ ਕਿਹਾ। ਉਹ ਪ੍ਰੋਜੈਕਟ ਸੀ ਕਿ ਨਾਰੀ ਕੇਂਦਰਿਤ ਕਹਾਣੀਆਂ ਇਕੱਠੀਆਂ ਕਰਕੇ ਦਿਓ।
ਮੇਰੇ ਮਨ ਵਿੱਚ ਇੱਕਦਮ ਇਹ ਖਿਆਲ ਆਇਆ ਕਿ ਨਾਰੀ ਕੇਂਦਰਿਤ ਕਹਾਣੀਆਂ, ਕਹਾਣੀ ਤਾਂ ਮਨੁੱਖ ਦੀ ਕਹਾਣੀ ਸੀ। ਅਸੀਂ ਸਾਰੇ ਜਾਣਦੇ ਹੈਗੇ ਹਾਂ ਕਿ ਜਦੋਂ ਤੋਂ ਮਨੁੱਖੀ ਸੰਸਾਰ ਹੈ, ਜਦੋਂ ਤੋਂ ਮਨੁੱਖੀ ਸੰਚਾਰ ਹੈ, ਉਹਦੇ ਵਿੱਚ ਕਹਾਣੀ ਹੈ। ਕਹਾਣੀ ਦੇ ਵਿੱਚ ਕਿਉਂਕਿ ਉਹ ਸਾਡੀ ਕਹਾਣੀ ਹੈ, ਮਨੁੱਖੀ ਜ਼ਿੰਦਗੀ ਦੀ ਕਹਾਣੀ ਹੈ, ਉਹਦੇ ਵਿੱਚ ਮਰਦ ਵੀ ਨੇ ਤੇ ਔਰਤਾਂ ਵੀ ਨੇ। ਔਰਤ ਤੋਂ ਬਿਨਾਂ ਤਾਂ ਕੋਈ ਕਹਾਣੀ ਸਮਾਜ ਬਣਿਆ ਹੀ ਨਹੀਂ ਹੈਗਾ, ਤੇ ਫਿਰ ਉਹਦੇ ਵਿੱਚੋਂ ਔਰਤ ਤਾਂ ਉਸੇ ਦਿਨ ਤੋਂ ਹਾਜ਼ਰ ਹੈ ਜਿਸ ਦਿਨ ਦੀ ਕਹਾਣੀ ਹਾਜ਼ਰ ਹੈ। ਫਿਰ ਸਾਨੂੰ ਨਾਰੀ ਕੇਂਦਰਿਤ ਕਹਾਣੀਆਂ ਲੱਭਣ ਦੀ ਜਾਂ ਇਕੱਠੇ ਕਰਨ ਦੀ ਲੋੜ ਕਿਉਂ ਪਈ? ਲੋੜ ਇਸ ਕਰਕੇ ਪਈ ਕਿ ਔਰਤ ਭਾਵੇਂ ਹਰ ਕਹਾਣੀ 'ਚ ਹਾਜ਼ਰ ਸੀ, ਪਰ ਉਹਦੀ ਕੋਈ ਬੋਲ, ਉਹਦੀ ਕੋਈ ਆਵਾਜ਼ ਹਾਜ਼ਰ ਨਹੀਂ ਸੀ। ਹਾਜ਼ਰ ਆਵਾਜ਼ ਨੂੰ ਉਸ ਨੂੰ ਨਿਸ਼ਾਨਦੇਹੀ ਕਰਨੀ ਕਿ ਕਿਤੇ ਬੋਲੀ ਵੀ ਸੀ ਉਹ, ਕਿਤੇ ਉਹਨੇ ਕੁਛ ਕਿਹਾ ਵੀ ਸੀ ਕਿ ਉਹ ਜੋ ਕੁਛ ਜਿਵੇਂ ਜੀਣ ਦੀ ਲੋੜ ਪਈ ਉਵੇਂ ਜੀਂਦੀ ਗਈ। ਇਸੇ ਕਰਕੇ ਉਹ ਕਹਾਣੀਆਂ ਘੱਟ ਨੇ। ਅਸੀਂ ਇਹ ਕਿਉਂ ਨਹੀਂ ਕਹਿੰਦੇ ਹੈਗੇ ਕਿ ਅਸੀਂ ਮਰਦ ਕੇਂਦਰਿਤ ਕਹਾਣੀਆਂ ਲੱਭਣੀਆਂ ਨੇ? ਮਨੁੱਖ ਦੀ ਕਹਾਣੀ ਮਰਦ ਦੀ ਕਹਾਣੀ ਹੀ ਬਣਦੀ ਗਈ। ਇਸ ਨੂੰ ਅਸੀਂ ਨਿਖੇੜ ਕੇ ਦੇਖਣਾ ਹੈਗਾ ਕਿ ਕਿੱਥੇ ਸਾਵਾਂ ਤੇ ਅਸਾਵਾਂਪਣ ਆਇਆ ਤੇ ਕਿਵੇਂ ਸਮਾਜ ਜਿਹੜਾ ਸੀਗਾ ਉਹ ਹੌਲੀ ਹੌਲੀ ਹੁੰਦਾ ਗਿਆ। ਅਸੀਂ ਲਗਭਗ ਚਾਲੀ ਅੱਜ ਵੱਖ-ਵੱਖ ਉਚਾਰ ਸੁਣੇ। ਮੈਨੂੰ ਬਹੁਤ ਚੰਗਾ ਲੱਗਿਆ ਕਿ ਅਸੀਂ ਉਹ ਮਾਹੌਲ, ਉਹ ਸੰਜੀਦਗੀ ਪੈਦਾ ਕਰ ਰਹੇ ਹਾਂ ਜਿਹਦੇ ਵਿੱਚ ਜਿਹੜੇ ਅਹਿਸਾਸ ਨੇ ਉਹਨਾਂ ਜੋਗੀ ਗੁੰਜਾਇਸ਼ ਬਣ ਸਕੇ, ਉਹਨਾਂ ਨੂੰ ਅਸੀਂ ਪ੍ਰਗਟਾ ਸਕੀਏ ਔਰ ਬਦਲਦੀ ਨਾਰੀ ਨੂੰ ਵੀ ਦੇਖ ਸਕੀਏ, ਉਹਦੀਆਂ ਨਵੀਆਂ ਜਿਹੜੀਆਂ ਨਵੇਂ ਰਾਹ ਜਿਹੜੇ ਉਹ ਚਾਹੁੰਦੀ ਹੈਗੀ ਹੈ ਉਹਨਾਂ ਨੂੰ ਵੀ ਕਰ ਸਕੀਏ, ਤੇ ਜਿਵੇਂ ਉਹਦੇ ਪੈਰਾਂ ਨੂੰ ਬੰਧਨ ਬਣੇ ਹੋਏ ਨੇ ਜਿਹੜੀਆਂ ਰੀਤਾਂ, ਉਹਨਾਂ ਬਾਰੇ ਵੀ ਖੁੱਲ੍ਹ ਕੇ ਵਿਚਾਰ ਕਰ ਸਕੀਏ। ਚਾਲੀ ਜਿਹੜੇ ਚਾਲੀ ਮੈਂ ਗਿਣੇ, ਮੈਨੂੰ ਲੱਗਿਆ ਕਿ ਚਾਲੀ ਜਿਹੜੇ ਕਹਿੰਦਾ ਆਪਾਂ ਇੱਥੋਂ ਇਸ ਮੰਚ ਤੋਂ ਪੇਸ਼ ਕੀਤੇ ਨੇ ਵੱਖ-ਵੱਖ ਤਰ੍ਹਾਂ ਉਹਨਾਂ ਦੇ ਨਾਲ ਨਵੇਂ ਮੈਟਾਫਰ। ਮੈਨੂੰ ਨਰਿੰਦਰ ਦਾ ਨਵਾਂ ਮੈਟਾਫਰ ਬਹੁਤ ਚੰਗਾ ਲੱਗਿਆ ਕਿ ਜਿਹੜਾ ਘਰ ਹੈਗਾ ਉਹਨੂੰ ਬਚਾਉਣ ਦੇ ਲਈ ਬਿਲਡਿੰਗ ਨਵੀਂ ਬਣਾਈ ਜਾ ਸਕਦੀ ਹੈਗੀ ਹੈ, ਪਰ ਘਰ ਨੂੰ ਬਚਾਇਆ ਜਾ ਸਕਦਾ। ਇਸੇ ਤਰ੍ਹਾਂ ਵੱਖ-ਵੱਖ ਸੀ। ਅਸੀਂ ਨਾ ਮਤਲਬ ਮੈਂ ਸ਼ਾਇਦ ਅਪਾਇੰਟਮੈਂਟ ਲਵਾਂ ਕਿ ਨਾਰੀਵਾਦ ਨੂੰ ਜਦੋਂ ਅਸੀਂ ਗੱਲ ਕਰਦੇ ਹੈਗੇ ਹਾਂ ਕਿ ਅਜੇ ਵੀ ਇਹਨੂੰ ਨਾ ਇੰਝ ਸਮਝਿਆ ਜਾਂਦਾ ਹੈਗਾ ਕਿ ਜਿਵੇਂ ਇਹ ਔਰਤ ਦੇ ਸ਼ਿਕਵੇ ਸ਼ਿਕਾਇਤਾਂ ਹੀ ਨੇ, ਤੋਹਮਤਾਂ ਹੀ ਨੇ, ਦਾਅਵੇ ਹੀ ਨੇ ਫਜ਼ੂਲ ਦੇ, ਜਾਂ ਅਸੀਂ ਕਹਿੰਦੇ ਹੈਗੇ ਕਿ ਨਾਰੀਵਾਦ ਦਾ ਮਤਲਬ ਹੈਗਾ ਕਿ ਘਰ ਵਿੱਚ ਖੱਜਲ ਖੁਆਰੀਆਂ ਵਾਲੀ ਕੋਈ ਬੇਚਾਰੀ ਹੈ। ਪਰ ਨਾਰੀਵਾਦ ਨੇ ਇੱਕ ਜੰਗ ਲੜੀ, ਇੱਕ ਸੰਘਰਸ਼ ਲੜਿਆ। ਜੇ ਅੱਜ ਔਰਤ ਬਰਾਬਰ ਦੀ ਨਾਗਰਿਕ ਮੰਨੀ ਜਾ ਰਹੀ ਹੈ, ਜੇ ਅੱਜ ਔਰਤ ਨੂੰ ਇੱਕ ਪਰਸਨ ਦੇ ਤੌਰ ਦੇ ਉੱਤੇ ਕੁਝ ਕਾਨੂੰਨ ਮਿਲੇ ਨੇ, ਅਧਿਕਾਰ ਮਿਲੇ ਨੇ, ਤਾਂ ਅਜੇ ਡੇਢ ਸਦੀ ਪਹਿਲਾਂ ਦੀ ਗੱਲ ਹੈਗੀ ਹੈ ਜਦੋਂ ਕਿ ਔਰਤ ਨੂੰ ਨਾ ਵੋਟ ਦਾ ਅਧਿਕਾਰ ਸੀ, ਨਾ ਉਸਨੂੰ ਇੱਕ ਕਹਿੰਦਾ ਕਾਰਵਿਨ ਲੇਡੀ ਜਿਹਨੇ ਕਹਿੰਦਾ ਮਤਲਬ ਬਹੁਤ ਵੱਡੇ ਵੱਡੇ ਕਹਿੰਦਾ ਮਤਲਬ ਮੁਕੱਦਮੇ ਲੜੇ, ਉਹ ਲਿਖਦੀ ਸੀ, ਲਿਖਣ ਤੋਂ ਉਹਨੂੰ ਜਿਹੜੀ ਕਮਾਈ ਹੁੰਦੀ ਸੀ ਉਸ ਦੇ ਉੱਤੇ ਵੀ ਉਹਦੇ ਘਰ ਵਾਲੇ ਦਾ ਹੱਕ ਸੀਗਾ, ਹਾਲਾਂਕਿ ਉਹਨੂੰ ਅਲੱਗ ਹੋਣਾ ਪਿਆ ਸੀ। ਫਿਰ ਉਹਨੇ ਆਪਣੇ ਬੱਚਿਆਂ ਦੀ ਕਸਟਡੀ ਲੈਣ ਦੇ ਲਈ ਕਿੰਨੇ ਸਾਲ ਕਿੰਨੇ ਵਰ੍ਹੇ ਲਾਏ, ਆਪਣੇ ਬੱਚਿਆਂ ਤੇ ਵੀ ਔਰਤ ਦਾ ਆਪਣਾ ਹੱਕ ਨਹੀਂ ਸੀ। ਅੱਜ ਸਾਨੂੰ ਜਿਹੜੀਆਂ ਗੱਲਾਂ ਆਮ ਲੱਗਦੀਆਂ ਨੇ ਉਹਦੇ ਲਈ ਵੀ ਇੱਕ ਪਿੱਛੇ ਇੱਕ ਪੂਰੀ ਸਟਰਗਲ ਹੈ ਔਰ ਉਸ ਸਟਰਗਲ ਨੂੰ ਸਾਨੂੰ ਮਾਣ ਦੇਣਾ, ਉਹਦਾ ਆਦਰ ਕਰਨਾ ਬਣਦਾ ਹੈ। ਇੱਕ ਗੱਲ ਹੋਰ ਕਿ ਅੱਜ ਜਦੋਂ ਅਸੀਂ ਅੱਜ ਦੇ ਹਾਲਤ 'ਚ ਦੇਖਦੇ ਹਾਂ ਤਾਂ ਔਰਤ ਦਾ ਕਮਾਉਣਾ, ਔਰਤ ਦਾ ਪੜ੍ਹਨਾ, ਔਰਤ ਦੀ ਕਮਾਈ ਕਰਨਾ, ਇਹਦੇ ਲਈ ਅਸੀਂ ਸਮਾਜ ਨੂੰ ਰੁਖਸਰ ਕਰਦੇ ਹਾਂ। ਅੱਜ ਸਕੂਲਾਂ ਦੇ ਵਿੱਚ ਮੈਨੂੰ ਕਿਹਾ ਜਾਂਦਾ ਹੈਗਾ ਕਿ ਜਦੋਂ ਹਾਇਰ ਐਜੂਕੇਸ਼ਨ ਦੀ ਗੱਲ ਆਉਂਦੀ ਹੈ ਤਾਂ ਕੁੜੀਆਂ ਉਹਦੇ ਵਿੱਚ ਐਕਸੈਲ ਕਰਦੀਆਂ ਨੇ, ਕੁੜੀਆਂ ਦੀ ਗਿਣਤੀ ਵੱਧ ਰਹੀ ਹੈ। ਕੋਈ ਵੀ ਫੀਲਡ ਐਸਾ ਨਹੀਂ ਹੈਗਾ ਗਿਆਨ ਦਾ ਜਿਹਦੇ ਵਿੱਚ ਔਰਤ ਨੇ ਇੱਕ ਇੱਕ ਡੇਢ ਸਦੀ ਦੇ ਵਿੱਚ ਇੰਨੇ ਮੌਕੇ ਹਥਿਆਣੇ ਤੇ ਆਪਣੀ ਯੋਗਤਾ, ਆਪਣੀ ਕਾਬਲੀਅਤ ਸਿੱਧ ਕਰਨੀ, ਇਹ ਕੋਈ ਛੋਟਾ ਜਿਹਾ ਸਫ਼ਰ ਨਹੀਂ ਹੈ। ਸਦੀਆਂ ਦਾ ਸਫ਼ਰ ਸ਼ਾਇਦ ਇੰਨੀ ਛੇਤੀ ਤੈਅ ਕੀਤਾ ਹੈਗਾ, ਉਹਦੇ ਲਈ ਉਹਨੂੰ ਮਾਣ ਦੇਣਾ ਬਣਦਾ। ਕਾਨੂੰਨੀ ਬਰਾਬਰੀ, ਆਰਥਿਕ ਸੁਤੰਤਰਤਾ ਔਰ ਕਮਾਉਣਾ, ਕਮਾਉਣ ਦੇ ਲਈ ਆਵਾਜਾਈ ਦੇ ਸਾਧਨ, ਹੈ ਨਾ, ਹੋਰ ਹਰ ਕਿਸਮ ਦੀ ਵਿਜ਼ੀਬਿਲਟੀ ਜਿਹੜੀ ਸਾਨੂੰ ਦਿਖਾਈ ਦੇ ਰਹੀ ਹੈ ਔਰ ਸਮਾਜ ਦੇ ਵਿੱਚ ਜਿਹੜੀ ਵੱਧਦੀ ਹਿੱਸੇਦਾਰੀ ਹੈਗੀ ਹੈ, ਉਹ ਸਾਨੂੰ ਉਸ 'ਤੇ ਸਾਨੂੰ ਇੰਝ ਲੱਗਦਾ ਹੈਗਾ ਕਿ ਕੋਈ ਦਿੱਕਤ ਨਹੀਂ, ਅਸੀਂ ਬਹੁਤ ਅੱਗੇ ਚੱਲ ਚੁੱਕੇ ਹਾਂ। ਪਰ ਜਦੋਂ ਗੱਲ ਆਉਂਦੀ ਹੈਗੀ ਹੈ ਆਜ਼ਾਦੀ ਦੀ, ਬਰਾਬਰ ਦੀ, ਇਨਸਾਨੀ ਬਰਾਬਰੀ ਦੀ, ਇਨਸਾਨੀ ਖੁਦਮੁਖਤਾਰੀ ਦੀ, ਤਾਂ ਬਹੁਤ ਸਾਰੀਆਂ ਸਮੱਸਿਆ ਸਮੱਸਿਆਵਾਂ ਨੇ, ਭਾਵੇਂ ਉਹ ਪ੍ਰਾਈਵੇਟ ਸਪੇਸ ਹੈ, ਘਰ ਪਰਿਵਾਰ ਦੀ ਸਪੇਸ ਹੈ, ਭਾਵੇਂ ਉਹ ਪਬਲਿਕ ਪਲੇਸ ਹੈ, ਕੰਮਕਾਜ ਵਾਲੀਆਂ ਥਾਵਾਂ ਨੇ, ਜਾਂ ਤੇ ਤੀਸਰਾ ਹੈਗਾ ਕਿ ਜਿਹੜੀ ਉਹਦਾ ਸੈਲਫ ਇਮੇਜ ਹੈ, ਉਹ ਆਪਣੇ ਆਪ ਨੂੰ ਉਹਦਾ ਸਵੈ ਅਕਸ, ਇੱਕ ਕਵਿਤਾ ਵੀ ਆਈ ਸੀ ਅਕਸ ਦੇ ਉੱਤੇ, ਵੀ ਉਹਨੂੰ ਆਪਣਾ ਹੀ ਜਿਹੜਾ ਅਕਸ ਹੈਗਾ ਉਹਦੇ ਉੱਤੇ ਉਹਨੂੰ ਉਹਦੇ ਨਾਲ ਕੰਪੈਟੀਬਲ ਹੋਣ ਦੇ ਲਈ ਉਹਨੂੰ ਕਿੰਨੀ ਸਟਰਗਲ ਕਰਨੀ ਪੈ ਰਹੀ ਹੈ। ਜਿਹੜੀਆਂ ਕਾਨੂੰਨੀ ਵਿਤਕਰੇ ਹੁੰਦੇ ਨੇ ਜਾਂ ਜਿਹੜੇ ਸਮਾਜਿਕ ਵਿਤਕਰੇ ਹੁੰਦੇ ਨੇ ਉਹ ਦਿਖਾਈ ਦਿੰਦੇ ਹੁੰਦੇ ਨੇ, ਪਰ ਜਿਹੜਾ ਤੁਹਾਡਾ ਜਜ਼ਬਾਤੀ ਤੌਰ ਤੇ ਦਮਨ ਹੁੰਦਾ ਹੈ, ਆਪਰੇਸ਼ਨ ਹੁੰਦਾ, ਉਸ ਦਮਨ ਨੂੰ ਜਾਂ ਉਸ ਕਿਸਮ ਦਾ ਜਿਹੜਾ ਵਿਤਕਰਾ ਹੈਗਾ ਉਹਨੂੰ ਬਹੁਤ ਮੁਸ਼ਕਲ ਹੁੰਦਾ ਮਾਪਣਾ, ਉਹਨੂੰ ਮੁਸ਼ਕਲ ਹੁੰਦਾ ਹੈਗਾ ਉਹਨੂੰ ਜਰਨਾ।
ਔਰ ਜਜ਼ਬਾਤੀ ਦਮਨ ਜਿਹੜਾ ਹੈਗਾ, ਉਹ ਜਿਹੋ ਜਿਹਾ ਤਣਾਅ, ਜਿਹੋ ਜਿਹਾ ਦਬਾਅ, ਜਿਹੋ ਜਿਹੀ ਕਹਿੰਦਾ ਲਾਚਾਰੀ, ਜਿਹੋ ਜਿਹੀ ਬੇਬਸੀ ਪ੍ਰਗਟਾਉਂਦਾ ਹੈਗਾ, ਉਹੀ ਫਿਰ ਕਵਿਤਾਵਾਂ ਦਾ ਪਾਤਰ ਬਣ ਕੇ, ਵਿਸ਼ਾ ਬਣ ਕੇ ਸਾਡੇ ਸਾਹਮਣੇ ਆਉਂਦਾ। ਔਰ ਔਰਤ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡੀ ਜਿਹੜੀ ਪਰਵਰਿਸ਼ ਜਿੰਨੀ ਗਲਤ ਹੁੰਦੀ ਰਹੀ, ਮੈਂ ਉਹਦੇ ਬਾਰੇ ਸਮਾਂ ਨਹੀਂ ਲਵਾਂਗੀ, ਪਰ ਇੱਕ ਸਿਮੋਨ ਸਾਡੀ ਫਿਲਾਸਫਰ ਹੋਈ, ਉਹਨੇ ਇਹ ਦੱਸਿਆ ਕਿ ਅਸੀਂ ਕਿੱਥੇ ਗਲਤੀਆਂ ਕਰ ਆਏ। ਗਲਤੀਆਂ ਅਸੀਂ ਕਰ ਆਏ ਕਿ ਅਸੀਂ ਔਰਤ, ਜਿਹੜਾ ਬੱਚਾ ਜਨਮ ਜਨਮ ਹੁੰਦਾ ਜਦੋਂ ਬੱਚੇ ਦਾ, ਉਹ ਤਾਂ ਮੁੰਡਾ ਜਾਂ ਕੁੜੀ ਹੁੰਦਾ, ਪਰ ਸਾਡੀਆਂ ਸਾਰੀਆਂ ਜਿਹੜੀਆਂ ਸਖਾਵਤਾਂ ਨੇ ਉਹ ਉਹਨੂੰ ਮਰਦ ਜਾਂ ਔਰਤ ਬਣਾਉਂਦੀਆਂ ਨੇ। ਕੁੜੀ ਨੂੰ ਔਰਤ ਬਣਾਇਆ ਜਾਂਦਾ, ਉਹਦੇ ਵਿੱਚ ਸਬਮਿਸ਼ਨ ਦਾ ਨੋਰਮ ਭਰ ਭਰ ਕੇ, ਹਰ ਥਾਂ ਤੇ ਤੂੰ ਆਗਿਆਕਾਰ ਹੋਣਾ, ਸਾਊ ਸੁਸ਼ੀਲ ਆਗਿਆਕਾਰ ਹੋਣ ਦਾ ਮਤਲਬ ਹੈਗਾ ਕਿ ਤੂੰ ਬੋਲਣਾ ਨਹੀਂ। ਔਰ ਉਹ ਉਹ ਕਹਿੰਦੀ ਕਿ ਇਹ ਨਹੀਂ ਹੈਗਾ ਕਿ ਅਸੀਂ ਕਹੀਏ ਕਿ ਮੁੰਡੇ ਦੀ ਘਾੜਤ ਅਸੀਂ ਬਹੁਤ ਵਧੀਆ ਕੀਤੀ, ਉਹਨੂੰ ਅਸੀਂ ਬਿਨਾਂ ਵਜ੍ਹਾ ਜਿਹੜਾ ਹੌਂ ਦੇ ਨਾਲ ਭਰ ਦਿੱਤਾ, ਉਹਦੇ ਨਾਲ ਸਾਰੀ ਮਨੁੱਖਤਾ ਨੂੰ ਨੁਕਸਾਨ ਹੋਇਆ, ਕਿਉਂਕਿ ਇੱਕ ਬੈਲੈਂਸ ਬਣ ਨਹੀਂ ਸਕਿਆ। ਤਾਂ ਉਹ ਕਹਿੰਦੀ ਹੈਗੀ ਕਿ ਸਾਨੂੰ ਨਵੇਂ ਸਿਰੋਂ ਸੋਚਣਾ ਪਏਗਾ ਕਿ ਅਸੀਂ ਬੱਚੇ ਪਾਲਣੇ ਕਿਵੇਂ ਆ, ਅਸੀਂ ਬੱਚਿਆਂ ਨੂੰ ਇੱਕ ਵਿਅਕਤੀ ਦੇ ਤੌਰ ਤੇ, ਇੱਕ ਮਨੁੱਖ ਦੇ ਤੌਰ ਤੇ, ਇੱਕ ਮਾਨਵ ਦੇ ਤੌਰ ਦੇ ਉੱਤੇ ਕਿਵੇਂ ਪਾਲਣਾ। ਔਰ ਇਹ ਇਸ ਵੇਲੇ ਮੈਂ ਸਮਝਦੀ ਹਾਂ ਕਿ ਸਭ ਤੋਂ ਵੱਧ ਧਿਆਨ ਦੇਣ ਵਾਲੀ ਗੱਲ ਹੈ। ਮੈਂ ਇੱਕ ਗੱਲ ਵੱਲ, ਸਾਡੀਆਂ ਰੀਤਾਂ ਨੇ, ਸਾਡੀਆਂ ਮਨੌਤਾਂ ਨੇ ਕੀ ਕੀਤਾ, ਉਹਦੇ ਵੱਲ ਅਸੀਂ ਹੁਣ ਲਗਭਗ ਸਾਰੇ ਜਾਗਰੂਕ ਹਾਂ, ਉਹਦੇ ਵੱਲ ਅਸੀਂ ਧਿਆਨ ਦੇ ਰਹੇ ਹਾਂ, ਇੰਨੀ ਨਿਰਾਸ਼ ਹੋਣ ਵਾਲੀ ਵੀ ਗੱਲ ਨਹੀਂ ਹੈ। ਪਰ ਜਿਹੜੀਆਂ ਖਬਰਾਂ, ਜਿਹੜਾ ਅਸੀਂ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਅਜੇ ਦੇਖਦੇ ਹੈਗੇ ਹਾਂ, ਉਹਦੇ ਵਿੱਚ ਅਜੇ ਵੀ ਔਰਤ ਦੀ ਦੇਹ ਜਿਵੇਂ ਘਟਨਾਵਾਂ ਤੇ ਦੁਰਘਟਨਾਵਾਂ ਦਾ ਸ਼ਿਕਾਰ ਹੋ ਰਹੀ ਹੈ। ਗੁੰਮਸ਼ੁਦਗੀ ਬਾਰੇ ਤੁਸੀਂ ਕਹਿੰਦਾ ਜੇ ਅੰਕੜੇ ਦੇਖੋ ਤਾਂ ਦੁਨੀਆ ਭਰ ਦੇ ਵਿੱਚ ਔਰਤਾਂ ਜਿਹੜੀਆਂ ਗੁੰਮ ਹੋ ਰਹੀਆਂ ਨੇ, ਉਹ ਕਿੱਥੇ ਜਾ ਰਹੀਆਂ ਨੇ, ਉਹਨਾਂ ਦੀ ਤਸਕਰੀ ਕੀ ਮਾਇਨੇ ਰੱਖਦੀ ਹੈ ਜਾਂ ਕੀ ਅਰਥ ਨਿਕਾਲੀਏ, ਸਾਨੂੰ ਸਾਰਿਆਂ ਨੂੰ ਪਤਾ। ਘਰੇਲੂ ਹਿੰਸਾ ਬਾਰੇ ਕਰੀਏ, ਭਰੂਣ ਹੱਤਿਆ ਬਾਰੇ ਕਰੀਏ, ਕਿਸੇ ਵੀ ਗੱਲ ਬਾਰੇ ਕਰੀਏ, ਤਾਂ ਉਹ ਅਜੇ ਵੀ ਔਰਤ ਦੀ ਦੇਹ ਦੀ ਬੇਹੁਰਮਤੀ ਹੈ ਜਿਹਨੂੰ ਸਾਨੂੰ ਸੰਭਾਲਣਾ ਪਏਗਾ, ਜਿਹਦੇ ਬਾਰੇ ਸਾਨੂੰ ਧਿਆਨ ਦੇਣਾ ਪਵੇਗਾ। ਇੱਕ ਗੱਲ ਜਿਹੜੀ ਕਿ ਖਾਸ ਕਰਕੇ ਮੈਂ ਮਤਲਬ ਜਿਹੜੀ ਸਾਡੀ ਔਰਤਾਂ ਦੀ ਆਡੀਅੰਸ ਬੈਠੀ ਹੈ ਉਹਦੇ ਬਾਰੇ, ਔਰ ਜਿਸ ਦੇ ਬਾਰੇ ਉਹਨਾਂ ਨੂੰ ਕਿ ਕਲਮ, ਕਿਉਂਕਿ ਕਲਮ ਦੀ ਸ਼ਕਤੀ ਬੜੀ ਹੁੰਦੀ ਹੈ, ਉਹ ਹੈਗੀ ਹੈ ਕਿ ਇਸ ਟਾਈਮ ਦੇ ਉੱਤੇ ਮੰਡੀ ਤੇ ਮੀਡੀਆ ਜਿਹੜਾ ਹੈਗਾ ਉਹ ਵੀ ਔਰਤ ਨੂੰ ਕਿਵੇਂ ਵਰਗਲਾ ਰਿਹਾ ਹੈ, ਉਹਦੇ ਬਾਰੇ ਵੀ ਸਾਨੂੰ ਧਿਆਨ ਦੇਣ ਦੀ ਲੋੜ ਪਏਗੀ।